ਪਤੀ ਨੂੰ ਮਾਰਨ ਵਾਲੀ ਕੈਨੇਡਾ ਵਾਲੀ ਉਹ ਸਿਰਫਿਰੀ ਔਰਤ ਜਿਹੜੀ ਹੁਣ ਪੁਲਿਸ ਦੀਆਂ ਸਲਾਖਾਂ ਪਿੱਛੇ ਆ, ਉਸ ਦਾ ਲਗਾਤਾਰ ਪੁਲਿਸ ਨੇ 8 ਦਿਨ ਰਿਮਾਂਡ ਰੱਖਿਆ ਤੇ ਹੁਣ ਚੀਕ ਰਹੀ ਆ, ਆਪਣੇ ਕੀਤੇ ਤੇ ਪਛਤਾ ਰਹੀ ਹੈ। ਉਸ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ। ਸਕੂਲ ਟਾਈਮ ਦੀਆਂ ਗੱਲਾਂ ਤੁਸੀਂ ਸੁਣ ਲਈਆਂ, ਕਿਸ ਤਰੀਕੇ ਦੇ ਚਰਿੱਤਰ ਦੀ ਮਾਲਕਣ ਸੀ ਇਹ ਕੁੜੀ ਤੇ ਕੈਨੇਡਾ ਦੇ ਵਿੱਚ ਕੀ ਕੀ ਗੁੱਲ ਖਿਲਾ ਕੇ ਫਿਰ ਭਾਰਤ ਆਈ ਸੀ, ਉੱਥੇ ਡਿਪੋਰਟ ਕਿਉਂ ਹੋਈ, ਕਿਸ ਦੇ ਨਾਲ ਕੀ ਲੜਾਈ ਹੋਈ ਸੀ, ਉੱਥੇ ਕੀ ਕੁਝ ਕੀਤਾ, ਕਿਹਦਾ ਕਿਹਦਾ ਘਰ ਪੱਟਿਆ ਸੀ ਇਸ ਘਟੀਆ ਔਰਤ ਨੇ, ਉਹ ਸਭ ਕੁਝ ਤੁਹਾਨੂੰ ਪਿਛਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਜਾਣ ਗਏ ਹੋਵੋਗੇ ਤੁਸੀਂ। ਤੇ ਹੁਣ ਉਸ ਦੀ ਇੱਕ ਹੋਰ ਜਿਹੜੀ ਸਭ ਤੋਂ ਵੱਡੀ ਜਿਹੜੀ ਗੱਲ ਸਾਹਮਣੇ ਆਈ ਹੈ, ਜਿਹੜੀ ਇਹ ਰੁਪਿੰਦਰ ਕੌਰ ਆ, ਇਹ ਅੱਜ ਤੋਂ ਜਾਂ ਫਿਰ ਇੱਕ ਇਨਸਾਨ ਦੇ ਨਾਲ ਮਾੜੀ ਨਹੀਂ ਸੀ, ਜਾਂ ਫਿਰ ਗੁਰਵਿੰਦਰ ਨੂੰ ਇਸ ਬਾਰੇ ਪਤਾ ਨਹੀਂ ਸੀ। ਇਹ ਕਈ ਲੋਕਾਂ ਨੂੰ ਭੁਲੇਖਾ ਕਿ ਚਾਣਚੱਕ ਵਾਪਰੀ ਘਟਨਾ। ਗੁਰਵਿੰਦਰ ਨੂੰ ਇਸ ਦੇ ਜਿਹੜਾ ਚਰਿੱਤਰ ਦੇ ਬਾਰੇ ਪਤਾ ਲੱਗ ਗਿਆ ਸੀ, ਗੁਰਵਿੰਦਰ ਇਸ ਨੂੰ ਭਲੀ ਭਾਂਤੀ ਸਮਝ ਗਿਆ ਸੀ, ਪਰ ਉਹ ਆਪਣੇ ਪਿਤਾ ਦੀ ਵੇਟ ਕਰ ਰਿਹਾ ਸੀ ਜਿਹੜਾ ਕੈਨੇਡਾ ਗਿਆ ਹੋਇਆ ਸੀ ਤੇ ਉਹਨੇ 8 ਤਰੀਕ ਨੂੰ ਵਾਪਸ ਆ ਜਾਣਾ ਤੇ ਇਹਨੇ 28 29 ਅਕਤੂਬਰ ਨੂੰ ਆਪਣੇ ਪਤੀ ਨੂੰ ਆਪਣੇ ਆਸ਼ਕ ਦੇ ਨਾਲ ਰਲ ਕੇ ਉਸੇ ਦੇ ਘਰ ਦੇ ਵਿੱਚ ਸਦਾ ਦੀ ਨੀਂਦ ਸਵਾ ਦਿੱਤਾ। ਤੁਹਾਨੂੰ ਦੱਸ ਦਿੰਨੇ ਆ ਕਿ ਰੁਪਿੰਦਰ ਕੌਰ ਉਸ ਦੀਆਂ ਰੀਲਾਂ ਤੋਂ ਤੇ ਉਸਦੇ ਬਣੇ ਸਰੀਰ ਦੇ ਟੈਟੂਆਂ ਤੋਂ ਬਹੁਤ ਸਾਰੇ ਲੋਕ ਜਿਹੜੇ ਸਮਝਦਾਰ ਆ ਉਹ ਸਮਝ ਗਏ ਕਿ ਕਿਸ ਘਟੀਆ ਪ੍ਰਵਿਰਤੀ ਦੀ ਕੁੜੀ ਆ। ਹਾਲਾਂਕਿ ਇਸ ਦਾ ਜਿਹੜਾ ਮਾਂ ਪਿਓ ਗੁਰਸਿੱਖ ਆ, ਪਰ ਜਦੋਂ ਇਹ ਸਕੂਲ ਦੇ ਵਿੱਚ ਪੜ੍ਹਦੀ ਸੀ ਤੇ ਸਿਰ ਤੇ ਕੇਸ਼ਗੀ ਸਜਾ ਕੇ ਅੰਮ੍ਰਿਤ ਇਸ ਦਾ ਛਕਿਆ ਹੋਇਆ ਸੀ ਤੇ ਵਧੀਆ ਸੰਸਕਾਰਾਂ ਵਾਲੀ ਕੁੜੀ ਲੱਗਦੀ ਸੀ ਤੇ 12ਵੀਂ ਤੱਕ ਇਸ ਦਾ ਕੋਈ ਲਾਂਭਾ ਵੀ ਨਹੀਂ ਆਇਆ ਸੀ। ਤੇ ਜਿਸ ਤਰੀਕੇ ਦੀਆਂ ਪੰਜਾਬ ਦੀਆਂ ਵਧੀਆ ਘਰਾਂ ਦੀਆਂ ਕੁੜੀਆਂ ਹੁੰਦੀਆਂ ਉਸ ਤਰੀਕੇ ਨਾਲ ਇਹ ਵਿਚਰਦੀ ਸੀ। ਪਰ ਜਦੋਂ ਕੈਨੇਡਾ ਜਾਂਦੀ ਆ, ਕੈਨੇਡਾ ਦੀ ਰੰਗ ਦੇ ਵਿੱਚ ਰੰਗੀ ਜਾਂਦੀ ਆ, ਪੱਛਮੀ ਸੱਭਿਅਤਾ ਤੋਂ ਐਸੀ ਪ੍ਰਭਾਵਿਤ ਹੁੰਦੀ ਆ। ਸਭ ਤੋਂ ਪਹਿਲਾਂ ਇਹ ਉੱਥੇ ਆਪਣਾ ਜਿਹੜਾ ਗੁਰੂ ਮਹਾਰਾਜ ਵੱਲੋਂ ਦਿੱਤੀ ਬਖਸ਼ਿਸ਼ ਸੀ ਅੰਮ੍ਰਿਤ ਛੱਡਦੀ ਆ ਤੇ ਫਿਰ ਇਸ ਨੂੰ ਧੱਕ ਵਗਦੀ ਆ, ਪਰਮਾਤਮਾ ਇਸ ਨੂੰ ਸਜ਼ਾ ਦਿੰਦਾ। ਫਿਰ ਇਹ ਸਰੀਰ ਤੇ ਟੈਟੂ ਬਣਵਾਉਣ ਲੱਗਦੀ ਆ, ਤਰ੍ਹਾਂ ਤਰ੍ਹਾਂ ਦੇ ਫੈਸ਼ਨ ਕਰਨ ਲੱਗਦੀ ਆ ਤੇ ਜਿਹੜਾ ਆਪਣਾ ਬਾਣਾ ਅਪਣਾ ਲੈਂਦੀ ਆ। ਘਰ ਦੇ ਇਸ ਨੂੰ ਲੱਖ ਮਨਾਹੀ ਕਰਦੇ ਸੀ, ਪਰ ਇਹਨੇ ਉਹਨਾਂ ਦੀ ਇੱਕ ਨਾ ਸੁਣੀ। ਹੁਣ ਤੁਹਾਨੂੰ ਦੱਸ ਦਿੰਨੇ ਆ ਕਿ ਇਸ ਦੇ ਬਾਰੇ ਦੱਬੀ ਜ਼ਬਾਨ ਦੇ ਵਿੱਚ ਕਈ ਪਿੰਡ ਦੇ ਲੋਕ ਅਜਿਹੀਆਂ ਗੱਲਾਂ ਦੱਸਦੇ ਆ ਕਿ ਜਿਹੜਾ ਬੱਲੂਆਣੇ ਵਾਲਾ ਉਹ ਸਿਰਫਿਰਾ ਆਸ਼ਕ ਆ, ਜਿਸ ਦੇ ਨਾਲ ਇਹ ਹੁਣ ਜੇਲ੍ਹ ਦੇ ਵਿੱਚ ਵੀ ਬੰਦ ਆ ਤੇ ਜਿਹਦੇ ਨਾਲ ਰਲ ਕੇ ਇਹਨੇ ਘਟੀਆ ਕਾਂਡ ਕੀਤਾ, ਉਹਨੂੰ ਮਿਲਣ ਦੇ ਲਈ ਉਹਦੇ ਪਿੰਡ ਜਾਂਦੀ ਸੀ ਤੇ ਉਸਦੇ ਪਿੰਡ ਦੇ ਲੋਕ ਕਹਿੰਦੇ ਆ ਅਜਿਹੀਆਂ ਥਾਵਾਂ ਤੇ ਜਾਂਦੀ ਸੀ ਉਸ ਨੂੰ ਮਿਲਣ ਦੇ ਲਈ ਬੱਲੂਆਣੇ ਵਾਲੇ ਨੂੰ, ਜਿੱਥੇ ਆਮ ਤੌਰ ਤੇ ਜੇਕਰ ਕੁੜੀ ਤੇ ਮੁੰਡਾ ਮਿਲਦੇ ਆ ਤੇ ਉਹਨਾਂ ਨੂੰ ਸ਼ੱਕ ਦੀ ਨਿਗਾਹ ਨਾਲ ਵੇਖਿਆ ਜਾਂਦਾ। ਖਾਸ ਕਰਕੇ ਇਹ ਵਿਆਹੀ ਹੋਈ ਸੀ ਤੇ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਜਿਹੜਾ ਇਸ ਦਾ ਆਸ਼ਕ ਆ, ਉਹਦਾ ਜਿਹੜਾ ਪਿਓ ਆ ਉਹ ਇੱਕ ਡਰੱਗ ਮਾਫੀਆ ਚਲਾਉਂਦਾ, ਉਹ ਇੱਕ ਆਪਾਂ ਕਹਿ ਸਕਦੇ ਹਾਂ ਕਿ ਬਲੈਕੀਆ ਕਿਸਮ ਦਾ ਇਨਸਾਨ ਆ ਤੇ ਉਹਦਾ ਪਿੰਡ ਦੇ ਵਿੱਚ ਜਿਹੜਾ ਉਹਦਾ ਅਕਸ਼ ਆ ਉਹ ਬਹੁਤ ਜ਼ਿਆਦਾ ਖਰਾਬ ਆ ਤੇ ਇਹ ਉਸ ਨੂੰ ਮਿਲਣ ਆਪਣੇ ਆਸ਼ਕ ਖੇਤਾਂ ਦੇ ਵਿੱਚ ਇਸ ਦੀ ਇੱਕ ਟਰੈਕਟਰ ਚਲਾਉਂਦੀ ਦੀ ਵੀਡੀਓ ਆ, ਉਹ ਵੀ ਇਹ ਬੱਲੂਆਣੇ ਪਿੰਡ ਗਈ ਸੀ ਤੇ ਉੱਥੇ ਆਪਦੇ ਆਸ਼ਕ ਦੇ ਖੇਤ ਦੇ ਵਿੱਚ ਚਲੀ ਜਾਂਦੀ ਆ। ਉੱਥੇ ਜਾ ਕੇ ਜਦੋਂ ਇਸ ਨੂੰ ਇਸਦੇ ਘਰ ਵਾਲੇ ਨੂੰ ਇਸ ਚੀਜ਼ ਦਾ ਪਤਾ ਲੱਗਦਾ ਤੇ ਕਹਿੰਦੀ ਮੈਂ ਤਾਂ ਰੀਲ ਬਣਾਉਣ ਗਈ ਸੀ ਇੰਸਟਾਗ੍ਰਾਮ ਦੀ, ਉਹ ਰੀਲ ਪਾਉਣ ਦੀ ਖਾਤਰ ਮੈਂ ਜਿਹੜਾ ਆਪਦੇ ਜੇ ਆਪਾਂ ਕਹੀਏ ਕਿ ਖੇਤ ਦੇ ਵਿੱਚ ਗਈ ਸੀ, ਪਰ ਪਿੰਡ ਦੇ ਲੋਕ ਦੱਸਦੇ ਆ ਕਿ ਖੇਤ ਇਹ ਕੀ ਖੇ ਖਾਣ ਗਈ ਸੀ। ਇਹ ਸਾਰੀਆਂ ਗੱਲਾਂ ਹੁਣ ਜਦੋਂ ਗੁਰਵਿੰਦਰ ਇਸ ਦੁਨੀਆ ਤੇ ਨਹੀਂ ਰਿਹਾ ਤੇ ਹੁਣ ਸਾਹਮਣੇ ਆ ਰਹੀਆਂ, ਜਿਨ੍ਹਾਂ ਨੂੰ ਸੁਣ ਕੇ ਜਿੱਥੇ ਸਹੁਰਾ ਪਰਿਵਾਰ ਉਹ ਸ਼ਰਮਸਾਰ ਹੋ ਰਿਹਾ, ਉਹ ਕਹਿੰਦੇ ਕਿ ਸਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਲੱਗਾ, ਸਾਡੇ ਅੱਗੇ ਬੜੀ ਬੀਬਾ ਕੁੜੀ ਬਣ ਕੇ ਰਹੀ ਤੇ ਹੁਣ ਜੇਕਰ ਸਾਨੂੰ ਇਹ ਚੀਜ਼ਾਂ ਦਾ ਪਹਿਲਾਂ ਪਤਾ ਲੱਗ ਜਾਂਦਾ ਤੇ ਅਸੀਂ ਇਸ ਦਾ ਪਹਿਲਾਂ ਹੀ ਰੱਸਾ ਜਿਹੜਾ ਲਾਹ ਦਿੰਦੇ, ਅਸੀਂ ਤਲਾਕ ਲੈ ਲੈਂਦੇ, ਸਾਡਾ ਪੁੱਤ ਤਾਂ ਸਾਡੇ ਵਿੱਚ ਮੌਜੂਦ ਰਹਿੰਦਾ।